ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਕਿਚਨ ਦੀ ਛੋਟੀ ਜਿਹੀ ਟਿਪਸ ਆ ਜਿਹੜੀ ਸ਼ੇਅਰ ਕਰਨ ਲੱਗੇ ਹਾਂ। ਬਿਨਾਂ ਸਕਿਪ ਕੀਤੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਜੀ। ਜਿਹੜੇ ਭੈਣ ਭਰਾਵਾਂ ਦੇ ਜਿਹੜੇ ਤਵੇ ਆ ਘਰ ਦੇ ਵਿੱਚ ਹੁੰਦੇ ਆ ਰੋਟੀ ਲਾਉਣ ਵਾਲੇ, ਉਹਨਾਂ ਨੂੰ ਜਰ ਲੱਗ ਜਾਂਦੀ ਹੈ ਜਾਂ ਫਿਰ ਜ਼ਿਆਦਾ ਯੂਜ਼ ਕਰਨ ਦੇ ਨਾਲ, ਪਰੌਂਠੇ ਵਗੈਰਾ ਲਾਉਣ ਦੇ ਨਾਲ ਆ ਜਿਹੜੇ ਪਪੜੀ ਜੰਮ ਜਾਂਦੀ ਹੈ, ਤੇ ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਸੌਖੇ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ, ਉਹਦੇ ਰਿਲੇਟਡ ਅੱਜ ਦੀ ਆਪਣੀ ਵੀਡੀਓ ਹੈ ਜੀ। ਤੇ ਦੋ ਚੀਜ਼ਾਂ ਨਾਲ ਆਪਾਂ ਸਾਫ਼ ਕਰਾਂਗੇ ਇਸ ਤਵੇ ਨੂੰ। ਇਹ ਆਪਾਂ ਚੁੱਲ੍ਹੇ ਦੇ ਉੱਤੇ ਵਰਤਦੇ ਹਾਂ ਤਵਾ, ਮੀਂਹ ਪੈਣ ਨਾਲ ਇਹਦੇ ਤੇ ਜਰ ਵਗੈਰਾ ਲੱਗ ਗਈ ਹੈ ਕਿਉਂਕਿ ਬਾਹਰ ਰਹਿ ਗਿਆ ਸੀ ਤਵਾ। ਇਸ ਕਰਕੇ ਆਪਾਂ ਤੁਹਾਨੂੰ ਇਹਦੀ ਟਿਪਸ ਟਿਪਸ ਦੱਸਣ ਲੱਗੇ ਹਾਂ ਕਿ ਆਪਾਂ ਕਿਸ ਤਰ੍ਹਾਂ ਇਹਨੂੰ ਸੌਖੇ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ। ਲਓ ਜੀ, ਆਪਾਂ ਗੈਸ ਦੇ ਉੱਤੇ ਰੱਖ ਲਿਆ ਤਵਾ ਤੇ ਆਪਾਂ ਜ਼ਿਆਦਾ ਅੱਜ ਆਪਾਂ ਤੋਂ ਲੌਂਗ ਵੀਡੀਓ ਬਣੀ ਨਹੀਂ ਹੈਗੀ, ਇਸ ਕਰਕੇ ਆਪਾਂ ਛੋਟੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਲਓ ਜੀ, ਇੱਥੇ ਆਪਾਂ ਪਾਵਾਂਗੇ ਤਵੇ ਦੇ ਉੱਤੇ ਵਿਨੇਗਰ। ਇੱਕ ਵੱਡਾ ਚਮਚਾ ਆਪਾਂ ਵਿਨੇਗਰ ਦਾ ਪਾ ਲਿਆ ਏ। ਚਮਚੇ ਦੀ ਸਹਾਇਤਾ ਨਾਲ ਇਹਨੂੰ ਸਾਰੇ ਕਿਤੇ ਫੈਲਾ ਲਵਾਂਗੇ। ਲਓ ਜੀ, ਇਹਦੇ ਉੱਤੇ ਆਪਾਂ ਨਾਲ ਹੀ ਅੱਧਾ ਚਮਚਾ ਜਿਹੜਾ ਮਿੱਠੇ ਸੋਡੇ ਦਾ ਪਾਵਾਂਗੇ। ਨਾਲ ਹੀ ਇੱਥੇ ਆਪਾਂ ਜੀ ਅੱਧਾ ਕੁ ਚਮਚਾ ਸਰਫ ਦਾ ਪਾ ਲੈਣਾ ਹੈ, ਜੇ ਸ਼ੈਂਪੂ ਹੈਗਾ ਤਾਂ ਉਹ ਵੀ ਪਾ ਸਕਦੇ ਹੋ ਤੁਸੀਂ। ਇਹਨੂੰ ਸਾਰੇ ਨੂੰ ਆਪਾਂ ਤਵੇ ਦੇ ਉੱਤੇ ਇੱਦਾਂ ਫੈਲਾ ਦੇਣਾ ਹੈ। ਵੈਸੇ ਤਾਂ ਸਟੀਲ ਬੂਲ ਦੇ ਨਾਲ ਬਹੁਤ ਵਧੀਆ ਤਵਾ ਹੈ ਜਿਹੜਾ ਸਾਫ਼ ਹੋ ਜਾਂਦਾ, ਪਰ ਜੇ ਇੱਦਾਂ ਜਰ ਲੱਗੀ ਹੋਵੇ ਤਵੇ ਨੂੰ ਜਾਂ ਫਿਰ ਪਪੜੀ ਵਗੈਰਾ ਜੰਮੀ ਹੋਵੇ ਤਾਂ ਤੁਸੀਂ ਇੱਦਾਂ ਵਿਨੇਗਰ ਤੇ ਮਿੱਠੇ ਸੋਡੇ ਨਾਲ ਇਹਨੂੰ ਕਰ ਸਕਦੇ ਹੋ, ਸਾਫ਼ ਕਰ ਸਕਦੇ ਹੋ। ਲਓ ਜੀ, ਆਪਾਂ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਮੈਲ ਆ ਜਿਹੜੀ ਇਹਦੀ ਉੱਪਰ ਲੱਗੀ ਹੋਈ ਕਾਲਸਾ ਪਪੜੀਆਂ ਨੇ, ਉਹ ਲਹਿਣੀਆਂ ਸ਼ੁਰੂ ਹੋ ਗਈਆਂ ਨੇ। ਲਓ ਜੀ, ਇੱਥੇ ਆਪਾਂ ਗੈਸ ਕਰ ਦਾਂਗੇ ਬੰਦ ਤੇ ਇਹਨੂੰ ਸਾਰੇ ਨੂੰ ਆਪਾਂ ਤਵੇ ਦੇ ਉੱਤੇ ਲਗਾ ਦੇਣਾ ਹੈ, ਫੈਲਾ ਦੇਣਾ ਹੈ। ਦੋ ਦਿਨ ਹੋ ਗਏ ਜੀ ਆਪਾਂ ਤੋਂ ਲੰਬੀ ਵੀਡੀਓ ਨਾ ਨਹੀਂ ਪਾ ਹੋਈ ਹੈਗੀ ਕਿਉਂਕਿ ਬੇਟੇ ਨੂੰ ਫੀਵਰ ਸੀ, ਇਸ ਕਰਕੇ ਫਿਰ ਵੀਡੀਓ ਬਣਾਉਣ ਨੂੰ ਦਿਲ ਨਹੀਂ ਕੀਤਾ ਤੇ ਇਸ ਕਰਕੇ ਆਪਾਂ ਛੋਟੀ ਜਿਹੀ ਵੀਡੀਓ ਹੈ ਜਿਹੜੀ ਤੁਹਾਡੇ ਨਾਲ ਕਿਚਨ ਟਿਪਸ ਦੀ ਸ਼ੇਅਰ ਕੀਤੀ ਆ। ਵੀਡੀਓ ਨੂੰ ਜੀ ਬਾਕੀ ਵੀਡੀਓ ਦੀ ਤਰ੍ਹਾਂ ਹੀ ਪਿਆਰ ਦਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ।
ਲਓ ਜੀ, ਸਾਰੇ ਤਵੇ ਤੇ ਆਪਾਂ ਫੈਲਾ ਦਿੱਤਾ ਇਹਨੂੰ। ਜਦੋਂ ਤਵਾ ਠੰਡਾ ਹੋ ਜਾਏਗਾ, ਫਿਰ ਆਪਾਂ ਇਹਨੂੰ ਧੋ ਕੇ ਵਿਖਾਉਂਦੇ ਆ ਤੁਹਾਨੂੰ। ਲਓ ਜੀ, ਤਵਾ ਆਪਣਾ ਹੋ ਗਿਆ ਹੈ ਠੰਡਾ ਤੇ ਹੁਣ ਆਪਾਂ ਇਹਨੂੰ ਮਾਂਜ ਕੇ ਵਿਖਾਉਂਦੇ ਆ ਤੁਹਾਨੂੰ। ਤੇ ਇੱਥੇ ਆਪਾਂ ਇੱਕ ਥਾਲ ਲੈ ਲੈਂਦੇ ਆ ਤਾਂ ਜੋ ਜਿਹੜਾ ਪਾਣੀ ਆ ਉਹ ਸਰਫ ਤੇ ਨਾ ਡਿੱਗੇ। ਲਓ ਜੀ, ਇੱਥੇ ਆਪਾਂ ਪਾਵਾਂਗੇ ਥੋੜਾ ਜਿਹਾ ਪਾਣੀ ਤੇ ਨਾਲ ਹੀ ਆਪਾਂ ਸਕਰਬ ਲੈ ਲਿਆ ਏ। ਲਓ ਜੀ, ਆਪਣਾ ਤਵਾ ਜਿਹੜਾ ਜਰ ਲੱਗੀ ਹੋਈ ਸੀ ਜਿਹਦੀ ਇਹਨੂੰ, ਤੇ ਲਓ ਜੀ, ਸਾਰੀ ਉੱਪਰ ਗਈ, ਉੱਤਰ ਗਈ ਇਹਦੇ ਉੱਤੋਂ। ਲਓ ਜੀ, ਪੁਰਾਣੇ ਤੋਂ ਪੁਰਾਣਾ ਤਵਾ ਜਿਹੜਾ ਜੰਗ ਲੱਗੀ ਵਾਲਾ, ਤੁਸੀਂ ਇਸ ਤਰੀਕੇ ਨਾਲ ਧੋ ਸਕਦੇ ਹੋ, ਇਹਨੂੰ ਮਾਂਜ ਸਕਦੇ ਹੋ। ਦੇਖੋ ਜੀ, ਅਸੀਂ ਤਾਂ YouTube ਤੇ ਹੁਣ ਚਲੋ ਵੀ ਬਲੌਗ ਵਗੈਰਾ ਬਣਾਈਦੇ ਆ, ਇਸ ਕਰਕੇ ਫਿਰ ਡੇਲੀ ਵੀਡੀਓ ਕੋਈ ਨਾ ਕੋਈ ਪਾਉਣੀ ਪੈਂਦੀ ਆ। ਆਪਣੀ ਇਹ ਜੋਬ ਹੀ ਹੈ ਇੱਕ ਤਰ੍ਹਾਂ ਦੇ ਨਾਲ। ਲਓ ਜੀ, ਤਵਾ ਆਪਣਾ ਹੋ ਗਿਆ ਬਿਲਕੁਲ ਸਾਫ਼। ਜਿੰਨੀ ਵੀ ਜਰ ਲੱਗੀ ਹੋਈ ਸੀ ਇਹਦੇ ਉੱਤੇ, ਸਾਰੀ ਉਹ ਲਹਿ ਗਈ ਹੈ। ਲਓ ਜੀ, ਤੁਹਾਡੇ ਸਾਹਮਣੇ ਹੀ ਹੈ, ਸਾਰਾ ਤਵਾ ਬਿਲਕੁਲ ਸਾਫ਼ ਹੋ ਗਿਆ। ਲਓ ਜੀ, ਤਵਾ ਆਪਾਂ ਧੋ ਲਿਆ ਸੀ ਚੰਗੀ ਤਰ੍ਹਾਂ ਦੇ ਨਾਲ ਤੇ ਤੁਸੀਂ ਦੇਖ ਸਕਦੇ ਹੋ ਤਵਾ ਆਪਣਾ ਬਿਲਕੁਲ ਹੀ ਸਾਫ਼ ਹੋ ਗਿਆ ਹੈ। ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਸੁੱਕੇ ਕੱਪੜੇ ਦੇ ਨਾਲ ਸੁਕਾ ਲਵਾਂਗੇ, ਸਾਫ਼ ਕਰ ਲਵਾਂਗੇ। ਤੇ ਇਹਦੇ ਉੱਤੇ ਆਪਾਂ ਇੱਕ ਚੀਜ਼ ਹੋਰ ਪਾਵਾਂਗੇ ਤਾਂ ਜੋ ਜਿਹੜੇ ਤਵੇ ਨੂੰ ਦੁਬਾਰਾ ਜਰ ਨਾ ਲੱਗੇ, ਜੰਗ ਨਾ ਲੱਗੇ। ਇਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਸੁਕਾ ਲਵਾਂਗੇ। ਸੁਕਾਉਣ ਤੋਂ ਬਾਅਦ ਇਹਦੇ ਉੱਤੇ ਆਪਾਂ ਪਾਵਾਂਗੇ ਦੋ ਤਿੰਨ ਕੁ ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਤੇ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਆਪਾਂ ਲਗਾ ਦੇਵਾਂਗੇ। ਚਾਹੇ ਤੁਹਾਡੇ ਲੋਹੇ ਦੀਆਂ ਕੜਾਹੀਆਂ ਨੇ, ਲੋਹੇ ਦੇ ਤਵੇ ਤਾਂ ਹੁੰਦੇ ਹੁੰਦੇ ਆ, ਲੋਹੇ ਦੀਆਂ ਕੜਾਹੀਆਂ ਤੇ ਵੀ ਤੁਸੀਂ ਇੱਦਾਂ ਸਰ੍ਹੋਂ ਦਾ ਤੇਲ ਲਗਾ ਕੇ ਰੱਖ ਦਿਓ ਤੇ ਕਦੇ ਵੀ ਤੁਹਾਡੇ ਜਿਹੜੇ ਜਰ ਵਗੈਰਾ ਨਹੀਂ ਲੱਗੇਗੀ। ਤੇ ਇਸ ਤਰ੍ਹਾਂ ਆਪਾਂ ਤਵੇ ਨੂੰ ਸਾਫ਼ ਕੀਤਾ ਹੈ। ਜਦੋਂ ਵੀ ਇਹ ਵਰਤਣਾ ਹੈ, ਤੁਸੀਂ ਧੋ ਕੇ ਫਿਰ ਇਹਨੂੰ ਦੁਬਾਰਾ ਯੂਜ਼ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।